ਬਾਹਰ ਹੋ ਜਾਓ ਬਈ ਸਾਰੇ ਮੇਰਾ ਵੀਰ, ਬਾਹਰ ਹੋ ਜਾਓ, ਹੋ ਜਾਓ, ਹੋ ਜਾਓ, ਪਿੱਛੇ ਨੂੰ ਰਹੋ ਥੋੜੇ ਜੇ, ਪਿੱਛੇ ਪਿੱਛੇ ਨੂੰ ਹੋ ਜਾਓ।
ਇੱਕ, ਦੋ,
ਵਧੀਆ ਜੋੜੀ, ਹਿਲਜੁਲ ਨਾ ਕਰਿਓ ਬਾਹਰੋਂ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ,
ਬਹਿ ਕੇ ਮੇਰਾ ਵੀਰ, ਬਹਿ ਕੇ।
ਬਾਰਾਂ,
ਬਹੁਤ ਵਧੀਆ ਜੋੜੀ ਆ, ਚੱਲਦੀ ਵੀ ਬਹੁਤ ਵਧੀਆ ਆ।
ਤੇਰਾਂ,
ਪਿਆਰ ਨਾਲ ਇਕਾਈ ਕਰੀ ਚੱਲਿਓ ਮੇਰਾ ਵੀਰ।
ਚੌਦਾਂ, ਪੰਦਰਾਂ,
ਸਾਢੇ ਚੌਦਾਂ ਆ ਜੀ ਇੱਕ ਮਿੰਟ ਦੇ।
ਸੋਲਾਂ,
ਰਾਸੀਵਾਲ Harpreet Singh Malla Bediyan, Sarabjit Singh ਕੈਨੇਡਾ ਦਾ ਚੱਲਦਾ।
ਸਤਾਰਾਂ,
ਉੱਪਰਲੇ ਪਾਸੇ
ਅਠਾਰਾਂ,
ਦਰਬਾਰਾ ਸਿੰਘ PARDHAAN BATH, Lucky ਬਾਠ ਦਾ, ਜੀਤੇ ਬਾਠ ਦਾ, ਜਸਨੂਰ ਬਾਠ ਦਾ।
ਉੱਨੀ,
ਪਿਆਰ ਨਾਲ ਬਿੱਲੇ ਪਾ, ਪਿਆਰ ਨਾਲ ਬਿੱਲਾ ਬੀੜ ਬੰਸੀਆਂ ਕਾਵਾ ਆ ਜੀ।
ਵੀਹ,
ਨਾ ਹਿਲਜੁਲ ਕਰੋ ਬਾਹਰ ਮੇਰਾ ਵੀਰ।
ਇੱਕੀ,
ਬਹੁਤ ਹੀ ਵਧੀਆ ਜੋੜੀ ਚੱਲਦੀ ਤੁਹਾਡੀ,
ਬਾਈ, ਤੇਈ,
ਖਿਆਲ ਨਾਲ ਹੀ।
ਚੌਵੀ, ਪੱਚੀ, ਛੱਬੀ,
ਪਿਛਲੇ ਲਗਾਤਾਰ ਤਿੰਨਾਂ ਮੇਲਿਆਂ ਦੀ ਜੇਤੂ ਜੋੜੀ ਜਾਵੇ।
ਸਤਾਈ,
ਪਿਆਰ ਨਾਲ ਬਿੱਲੇ ਪਾ, ਪਿਆਰ ਨਾਲ ਮੇਰਾ ਵੀਰ।
ਅਠਾਈ,
ਅਠਾਈ ਗੇੜੇ ਆ ਦੋ ਮਿੰਟਾਂ ਦੇ,
ਉਨੱਤੀ, ਤੀਹ,
ਨਾ ਹਿੱਲ ਜੁਲ ਕਰੋ।
ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ,
ਸਵਾ ਇਕਤਾਲੀ ਜੀ ਤਿੰਨਾਂ ਮਿੰਟਾਂ ਦੇ।
ਬਤਾਲੀ,
ਪਿਆਰ ਨਾਲ ਬੱਲੇ ਬਾ, ਪਿਆਰ ਨਾਲ।
So good, it can't stop. So you can try to fight it, but that music don't stop.
ਚਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ,
ਸਾਰੇ ਨਹੀਂ ਬਈ, ਸਾਰੇ ਨਹੀਂ, ਪਿਆਰ ਨਾਲ।
ਪੰਜਾਹ, ਇਕਵੰਜਾ,
ਨਾ ਬਈ ਨਾ, ਲੋੜ ਹੈ ਨਹੀਂ ਇਸ ਕਾਸੇ ਦੀ।
ਬਵੰਜਾ,
ਬੋਲ ਤਾਂ ਉਦਾਂ ਹੀ ਬਹੁਤ ਸੋਹਣੇ ਚੱਲਦੇ ਆ।
ਤਰਵੰਜਾ, ਚੁਰੰਜਾ,
ਸਵਾ ਚੁਰੰਜਾ ਜੀ, ਚਾਰ ਮਿੰਟ।
ਪਚਵੰਜਾ, ਛਪੰਜਾ, ਸਤਵੰਜਾ,
ਬਹਿ ਕੇ ਮੇਰਾ ਵੀਰ, ਬਹਿ ਕੇ ਬਹਿ ਜਾ ਬਿੱਲੇ ਵੀਰ, ਬਹਿ ਜਾ ਬਈ।
ਅਠਵੰਜਾ,
ਸਤੱਤਰ ਨੰਬਰ ਹਿੰਦਾ ਸ਼ੇਰਪੁਰ, ਜੋੜੀ ਲਾ ਕੇ ਕਰ ਲੋ।
ਉਣਾਹਠ,
ਸਾਰੇ ਨਹੀਂ ਬਾਰੋ, ਸਾਰੇ ਨਹੀਂ।
ਸੱਠ, ਇਕਾਹਠ, ਬਾਹਠ, ਤਰੇਹਠ,
ਜੋੜੀ ਵਧੀਆ ਚੱਲਦੀ ਆ, ਰੌਲਾ ਰੱਪਾ ਤੁਹਾਡਾ ਕੋ ਕਰਾ ਦੂ ਕੋ ਹੱਲਾ ਗੁੱਲਾ।
ਚੌਂਹਠ,
ਬਹਿ ਜਾ ਬਿੱਲੇ ਵੀਰ, ਬਹਿ ਗਏ ਓਏ ਮੇਰਾ ਵੀਰ।
ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਲਾਸਟ ਗੇੜਾ ਜੀ, ਸੱਤਰ।
ਤਾੜੀਆਂ ਦੁਬਾਰਾ ਬਣਦੀਆਂ ਇੱਕ ਵਾਰ। ਕਰੋ ਸਮਾਂ ਨੋਟ, ਪੰਜ ਮਿੰਟ ਚੌਦਾਂ ਸਕਿੰਟ ਜ਼ੀਰੋ ਛੇ ਪੁਆਇੰਟ ਬਈ। ਪੰਜ ਚੌਦਾਂ ਜ਼ੀਰੋ ਛੇ ਦਾ ਸਮਾਂ ਲੱਗਿਆ ਬਈ। PARDHAAN BATH HARPREET SINGH MALA BEDIYAN ਦੀ ਜੋਗ ਚੱਲ ਕੇ ਹਟੀ ਆ ਬਈ। ਪੰਜ ਚੌਦਾਂ ਜ਼ੀਰੋ ਛੇ ਦਾ ਸਮਾਂ ਬਈ। ਚੱਲੀਆਂ ਜੋਗਾਂ ਚੋਂ ਘੱਟ ਸਮਾਂ। ਇੱਕ ਹਜ਼ਾਰ ਰੁਪਿਆ ਬਿੱਲੇ ਬੀੜਵੰਸੀਆਂ ਦੇ PARDHAAN BATH ਵੱਲੋਂ ਵੀ। ਇੱਕ।